ਲੱਖਾਂ ਏਕੜ ਨਰਮੇ ਦੀ ਫਸਲ ਤੇ ਚਿੱਟੀ ਮੱਖੀ ਦਾ ਹਮਲਾ ਹੋਇਆ ਤਾਂ ਕਿਸਾਨਾਂ ਨੇ ਸਰਕਾਰ ਦੀ ਰੇਲ ਬਣਾ ਦਿੱਤੀ। ਛੇ ਦਿਨਾਂ ਤੱਕ ਪੰਜਾਬ ਦੇ ਵੱਖ-ਵੱਖ ਇਲਾਕਿਆਂ 'ਚ ਕਿਸਾਨ ਰੇਲ ਟਰੈਕ ਜਾਮ ਕਰਕੇ ਬੈਠੇ ਰਹੇ। ਸੈਂਕੜੇ ਰੇਲ ਗੱਡੀਆਂ ਰੱਦ ਹੋਈਆਂ, ਮਹਿਕਮੇ ਨੂੰ ਕਰੋੜਾਂ ਦਾ ਨੁਕਸਾਨ ਹੋਇਆ। ਸੋਮਵਾਰ ਬਾਰਾਂ ਅਕਤੂਬਰ ਨੂੰ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਹਾਲਾਤ ਨੂੰ ਦੇਖਦੇ ਹੋਏ ਚੰਡੀਗੜ੍ਹ 'ਚ ਕਿਸਾਨ ਜਥੇਬੰਦੀਆਂ ਨਾਲ ਮੀਟਿੰਗ ਸੱਦੀ। ਕਿਸਾਨਾਂ ਦੀ ਮੰਗ ਸੀ ਖਰਾਬ ਹੋਈ ਫਸਲ ਲਈ ਚਾਲੀ ਹਜ਼ਾਰ ਪ੍ਰਤੀ ਏਕੜ ਮੁਆਵਜ਼ਾ ਤੇ ਬਾਸਮਤੀ ਦੇ ਸਰਕਾਰੀ ਮੁੱਲ 'ਚ ਵਾਧਾ। ਸਰਕਾਰ ਨਾਲ ਬੈਠਕ ਬੇਨਤੀਜਾ ਰਹੀ। ਮੁਸਾਫਰਾਂ ਦੀਆਂ ਮੁਸ਼ਕਲਾਂ ਦੇਖ ਕਿਸਾਨ ਜਥੇਬੰਦੀਆਂ ਨੇ ਤੇਰਾਂ ਅਕਤੂਬਰ ਨੂੰ ਰੇਲ ਟਰੈਕ ਤੋਂ ਹਟਣ ਦਾ ਫੈਸਲਾ ਕੀਤਾ, ਪਰ ਸਰਕਾਰ ਖਿਲਾਫ ਗੁੱਸਾ ਹੋਰ ਵੱਧ ਗਿਆ। ਹੁਣ ਸਰਕਾਰ 'ਚ ਮੰਤਰੀਆਂ ਤੇ ਆਗੂਆਂ ਦਾ ਘਿਰਾਓ ਕੀਤਾ ਜਾਵੇਗਾ।
ਬਾਈ ਤਰੀਕ ਨੂੰ ਜਿਹੜੇ ਹਾਕਮ ਧਿਰ ਦੇ ਹੈਗੇ ਨੁਮਾਇੰਦੇ, ਉਹ ਕੋਈ ਐਮਪੀ ਹੈ, ਕੋਈ ਐਮਐਲਏ ਹੈ, ਕੋਈ ਹਲਕਾ ਇੰਚਾਰਜ ਹੈ, ਕੋਈ ਜ਼ਿਲ੍ਹੇ ਦਾ ਇੰਚਾਰਜ ਹੈ, ਉਹਨਾਂ ਦੇ ਘਰਾਂ ਅੱਗੇ, ਉਹਨਾਂ ਦੇ ਦਫ਼ਤਰਾਂ ਅੱਗੇ ਜਾ ਕੇ ਉਹਨਾਂ ਦੇ ਅਸੀਂ ਘਿਰਾਓ ਕਰਾਂਗੇ।
ਮੀਟਿੰਗ ਭਾਵੇਂ ਬੇਨਤੀਜਾ ਰਹੀ ਹੋਵੇ, ਪਰ ਸਰਕਾਰ ਦੇ ਨੁਮਾਇੰਦੇ ਮੀਡੀਆ ਸਾਹਮਣੇ ਆਪਣੀ ਪਿੱਠ ਥਾਪੜਦੇ ਨਜ਼ਰ ਆਏ। ਕਿਹਾ ਕਿਸਾਨਾਂ ਦੀਆਂ ਵਾਧੂ ਮੰਗਾਂ ਮੰਨ ਲਈਆਂ ਗਈਆਂ ਨੇ, ਕਿਸਾਨਾਂ ਦਾ ਰੁਖ ਵੀ ਹਾਂ ਪੱਖੀ ਰਿਹਾ।
वो देश में इतना आठ हज़ार पर एकड़ कोई नहीं है आज तक, और इतनी फौरी रिलीफ नहीं किसी को दिया गया। सरकार की जो पहलकदमी थी इस डेडलॉक को ख़त्म करने के लिए, किसान जथेबंदियों ने इस पे विश्वास किया और इसको पॉजिटिव रिस्पांस दिया और उन्होंने रेल रोको प्रोग्राम जो ख़त्म किया।
ਪ੍ਰੇਮ ਸਿੰਘ CHANDUMAJRA ਪ੍ਰੈਸ ਕਾਨਫਰੰਸ 'ਚ ਤਾਂ ਕਿਸਾਨਾਂ ਤੇ ਸਰਕਾਰ ਵਿਚਾਲੇ ਸਹਿਮਤੀ ਦਾ ਦਮ ਭਰਦੇ ਰਹੇ, ਪਰ ਜਿਵੇਂ ਹੀ ਆਪਣੇ ਰੰਗ ਵਿੱਚ ਆਏ, ਉਹਨਾਂ ਦੇ ਮੂੰਹੋਂ ਸੱਚਾਈ ਨਿਕਲ ਹੀ ਗਈ।
ਦੇਖੋ ਕਿਸਾਨ, ਗੱਲ ਸੁਣੋ, ਕਿਸਾਨ ਭਾਵੇਂ ਹੋਏ ਨਾ ਹੋਏ ਅਸੀਂ ਸੈਟੀਸਫਾਈ ਹਾਂ, ਕਿਸਾਨ ਭਾਵੇਂ ਹੋਏ ਨਾ ਹੋਏ ਅਸੀਂ ਸੈਟੀਸਫਾਈ ਹਾਂ।
ਦੁਪਹਿਰ ਦੋ ਵਜੇ ਕਿਸਾਨ ਰੇਲ ਪਟੜੀਆਂ ਤੋਂ ਹਟੇ ਹੀ ਸਨ। ਸਰਕਾਰੀ ਸਫਾਈ ਦੇਣ ਲਈ ਪ੍ਰੇਮ ਸਿੰਘ CHANDUMAJRA ਤਿਆਰੀਆਂ ਕਰ ਰਹੇ ਸਨ। ਇਸੇ ਦੌਰਾਨ ਮੋਗਾ ਦੇ ਪਿੰਡ ਘੱਲ ਕਲਾਂ ਦੇ ਕਿਸਾਨ ਬਲਵਿੰਦਰ ਸਿੰਘ ਨੇ ਫਸਲਾਂ ਦੀ ਪੂਰੀ ਕੀਮਤ ਨਾ ਮਿਲਣ ਤੇ ਆਰਥਿਕ ਤੰਗੀ ਕਾਰਨ ਜ਼ਹਿਰੀਲੀ ਦਵਾਈ ਪੀ ਕੇ ਖੁਦਕੁਸ਼ੀ ਕਰ ਲਈ। ਬਲਵਿੰਦਰ ਤੋਂ ਪਹਿਲਾਂ ਕੁਝ ਮਹੀਨਿਆਂ ਅੰਦਰ ਪੱਚੀ ਕਿਸਾਨਾਂ ਨੇ ਖੁਦਕੁਸ਼ੀ ਕਰ ਲਈ ਹੈ। ਇਸ ਸਭ ਦੇ ਬਾਵਜੂਦ CHANDUMAJRA ਅਤੇ ਉਹਨਾਂ ਦੀ ਸਰਕਾਰ ਸੈਟੀਸਫਾਈ ਹੈ।